ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਭਾਜਪਾ ਦੇ ਬਜਟ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਹੈ ਕਿ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਬਜਟ ਦੇ ਵਿੱਚ ਇੱਕ ਵਾਰ ਵੀ ਪੰਜਾਬ ਦਾ ਜ਼ਿਕਰ ਨਹੀਂ ਕੀਤਾ ਹੈ, ਤਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਪੰਜਾਬ ਨੂੰ ਰਾਹਤ ਦੇਣਾ ਭੁੱਲ ਗਏ ਨੇ।
ਦੇਖੋ ਜੀ, ਜਿਹੜਾ ਅੱਜ ਦੀ ਬਜਟ ਸਪੀਚ ਸੀਗਾ, ਅਸੀਂ ਲੋਕ ਵਾਰ-ਵਾਰ ਖੜੇ ਹੋ ਕੇ, ਮੈਂ, ਅਮਰ ਸਿੰਘ ਘੁਬਾਇਆ ਸਾਹਿਬ, ਸੁਖਜਿੰਦਰ ਰੰਧਾਵਾ ਖੜੇ ਹੋ ਕੇ ਵਾਰ-ਵਾਰ ਕਿਹਾ ਕਿ ਪੂਰੀ ਬਜਟ ਸਪੀਚ ਦੇ ਵਿੱਚ ਇੱਕ ਵੀ ਵਾਰ ਪੰਜਾਬ ਦਾ ਨਾਮ ਨਹੀਂ ਆਇਆ, ਪੰਜਾਬ ਦਾ ਜ਼ਿਕਰ ਨਹੀਂ ਆਇਆ, ਜਦ ਕਿ ਕਈ ਵਾਰ ਬਿਹਾਰ ਦਾ ਨਾਮ ਲਿਆ ਗਿਆ, ਆਂਧਰਾ ਪ੍ਰਦੇਸ਼ ਦਾ ਨਾਮ ਲਿਆ ਗਿਆ। ਆਪਦੇ ਅਲਾਈਅੰਸ ਪਾਰਟਨਰਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਕਰਕੇ ਸਰਕਾਰ ਬਣੀ ਹੈ, ਕਿਉਂਕਿ ਸਰਕਾਰ ਨਾ ਡਿੱਗ ਜਾਏ। ਹਰ ਸਟੇਟ ਦਾ ਕਿਤੇ ਨਾ ਕਿਤੇ ਨਾਂ ਆਇਆ, ਲੇਕਿਨ ਕੇਰਲਾ ਦਾ ਇੱਕ ਵਾਰੀ ਨਾਂ ਨਹੀਂ ਆਇਆ, ਪੰਜਾਬ ਦਾ ਇੱਕ ਵਾਰੀ ਨਾਂ ਨਹੀਂ ਆਇਆ। ਇਹਦਾ ਕਾਰਨ ਇਹ ਹੈ ਕਿ ਪੰਜਾਬ ਔਰ ਕੇਰਲਾ ਨੇ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਦਿੱਤਾ। ਪਰ ਇਹ ਭੁੱਲਣਾ ਨਹੀਂ ਚਾਹੀਦਾ, ਪੰਜਾਬ ਬਾਰਡਰ ਸਟੇਟ ਹੈ। ਪੰਜਾਬ ਉਹ ਸੂਬਾ ਹੈ ਜਿਹਦੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੇ ਝੰਡਾ ਲਹਿਰਾਉਂਦੇ ਆ, ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦੇ ਕੇ ਅੱਜ ਸਾਡੇ ਦੇਸ਼ ਦੀ ਆਨ ਔਰ ਸ਼ਾਨ ਦੀ ਰਾਖੀ ਰੱਖੀ ਹੈ। ਪੰਜਾਬ ਦੇ ਨੌਜਵਾਨ, ਪੰਜਾਬ ਦਾ ਸਰਹੱਦ ਤੇ ਰਾਖੀ ਕਰਦਾ ਜਿਹੜਾ ਫੌਜੀ ਹੈ, ਉਹ ਇੱਕ ਇੱਕ ਬੰਦਾ 20 20 ਨਾਲ ਲੜਾਈ ਲੜਦਾ ਹੈ। ਸੋ ਇਸ ਕਰਕੇ ਸਾਡੇ ਮਨ ਨੂੰ ਇਹ ਲੱਗਿਆ ਕਿ ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ। ਸਾਡੀ ਡਿਮਾਂਡ ਸੀ, ਅਸੀਂ ਜਿਹੜਾ ਬਾਹਰ ਪ੍ਰਦਰਸ਼ਨ ਕੀਤਾ ਸਾਰੇ ਐਮਪੀ ਸਾਹਿਬਾਨਾਂ ਨੇ, ਸਾਡੀ ਡਿਮਾਂਡ ਹੈ ਕਿ ਪੰਜਾਬ ਨੂੰ ਹੁਣ ਜਿਹੜੀ ਆਪਦੀ ਰਿਵਿਊ ਬਜਟ ਸਪੀਚ ਹੋਏਗੀ, ਰਿਪਲਾਈ ਆਏਗਾ ਫਾਈਨਾਂਸ ਮਿਨਿਸਟਰ ਦਾ, ਉਹਦੇ ਵਿੱਚ ਪੰਜਾਬ ਨੂੰ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਦੇ ਵਾਸਤੇ ਅਨਾਉਂਸਮੈਂਟ ਕੀਤੀ ਜਾਵੇ, ਚਾਹੇ ਕੁਝ ਕੀਤੀ ਜਾਵੇ। ਸਾਨੂੰ ਤਾਂ ਕਹਿੰਦੇ ਆ ਕਿ ਸਾਨੂੰ ਰਾਹਤ ਬਜਟ ਦੇਣਾ ਚਾਹੀਦਾ, ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ। ਤੁਸੀਂ ਸਭ ਨੂੰ ਫਲੱਡ ਰਿਲੀਫ ਵਾਸਤੇ ਅਸਿਸਟੈਂਸ ਦਿੱਤੀ, ਹਿਮਾਚਲ ਨੂੰ ਵੀ ਦਿੱਤੀ, ਬਿਹਾਰ ਨੂੰ ਵੀ ਦਿੱਤੀ, ਲੇਕਿਨ ਪੰਜਾਬ ਨੂੰ ਭੁੱਲ ਗਏ। ਪੰਜਾਬ ਦੇ ਵਿੱਚ ਵੀ।